ਉਸ ਸਾਈਡ ਤਾਂ ਕਹਿੰਦੇ ਜੀ ਮਾਝੇ ਵਾਲੀ ਸਾਈਡ ਜਿਹੜਾ ਹੜ੍ਹ ਆ ਗਏ, ਹੜ੍ਹਾਂ ਨੇ ਹਾਲਾਤ ਬਦ ਤੋਂ ਬੱਤਰ ਕਰਤੇ, ਪਰ ਇੱਥੇ ਆ ਕੇ ਦੇਖਿਆ ਹੜ੍ਹਾਂ ਤੋਂ ਬਗੈਰ ਇਹ ਕਿਸਾਨ ਨੇ ਜੀ ਜਿਹੜੇ ਉਹ ਮੁਰਝਾਏ ਪਏ ਨੇ, ਉਹਨਾਂ ਦੇ ਝੋਨੇ ਵੀ ਮੁਰਝਾਏ ਪਏ ਨੇ।
ਡਾਕਟਰ ਨੇ ਜਿਹੜੇ ਜਿਨ੍ਹਾਂ ਮੋਟੀਆਂ ਤਨਖਾਹਾਂ ਲੈਂਦੇ ਨੇ, ਉਹਨਾਂ ਤੋਂ ਵੀ ਇਹ ਸਰਚ ਨਹੀਂ ਕਰਿਆ ਜਾ ਰਿਹਾ ਵੀ ਇਹਦਾ ਕੀ ਹੱਲ ਹੈ। ਦਵਾਈਆਂ ਵਾਲੇ ਨੇ, ਉਹ ਆਪਦੇ ਪੈਸੇ ਬਣਾਈ ਜਾਂਦੇ ਨੇ, ਉਹ ਚੱਕ ਚੱਕ ਤੇਲੇ ਦੀਆਂ ਦਵਾਈਆਂ ਦੇਈ ਜਾਂਦੇ ਨੇ। ਪਹਿਲਾਂ ਪੌਦ ਜਦੋਂ ਬੀਜੀ ਸੀ, ਉਹ 'ਤੇ ਵੀ ਸਪਰੇਅ ਕਰੀ, ਮਤਲਬ ਇਹਦਾ ਕੋਈ ਹੱਲ ਨਹੀਂ ਜੀ ਨਿਕਲਿਆ।
ਇਹ ਤਾਂ ਬਹੁਤ ਬੁਰਾ ਹਾਲ ਹੈ ਜੀ, ਐਤਕੀ ਤਾਂ ਜਮਾਂ ਹੀ ਗਲ ਗਏ।
ਸਾਰਿਆਂ ਨੂੰ ਬਣਦਾ ਹੱਕ ਮਿਲਣਾ ਚਾਹੀਦਾ, ਕਿਤੇ ਦਫ਼ਤਰ 'ਚ ਬੈਠ ਕੇ ਗਰਦੌਰੀ ਨਾ ਕਰ ਜਾਣ। ਕੱਲੇ ਕੱਲੇ ਖੇਤ 'ਚ ਜਾ ਕੇ ਦੇਖਣ, ਜੇ ਮੇਰਾ ਨੁਕਸਾਨ ਆ ਮੈਨੂੰ ਦੇ ਦੇਣ, ਜੇ ਮੇਰਾ ਨਹੀਂ ਨੁਕਸਾਨ ਆ ਤਾਂ ਨਾ ਦੇਣ। ਜੀ ਹੁਣ 6 ਕਿੱਲੇ ਜੀਰੀ ਠੀਕ ਹੈ ਜੀ, ਐਵੇਂ ਕਹੀਏ ਤੇ 6 ਮੇਰੇ ਖਰਾਬ ਨੇ। ਮੈਨੂੰ ਪਰ ਮੈਂ ਕਹਿੰਦਾ ਵੀ ਮੈਨੂੰ 6 ਦਾ ਹੀ ਮਿਲ ਜਾਵੇ, ਮੈਨੂੰ 6.5 ਦਾ ਵੀ ਨਾ ਮਿਲੇ। ਰੋਗ ਹੈ ਉਹ ਤਾਂ ਤਕਰੀਬਨ ਜੇ ਕਿਸੇ ਦੇ 10 ਕਿੱਲੇ ਨੇ, ਉਹਦੇ ਚੋਂ ਕਿਸੇ ਦੇ 4, ਕਿਸੇ ਦੇ 3, ਇਹ ਚੋਂ ਇਹ ਸੇਕ ਤੋਂ ਬਚਿਆ ਕੋਈ ਵੀ ਨਹੀਂ। ਜੇ ਕੋਈ ਕਹੇ ਨਾ ਵੀ ਮੈਂ 100% ਬਚ ਗਿਆ, ਕੋਈ ਨਹੀਂ ਬਚਿਆ। ਕੁਛ ਨਾ ਕੁਛ ਹਰ ਇੱਕ ਕਿਸਾਨ ਦੀ ਖਰਾਬ ਹੈ।
ਤਾਂ ਵੱਢਣ ਵਾਲੇ ਜਿਹੜੇ ਡਰਾਈਵਰਾਂ ਨੇ ਮਸ਼ੀਨ ਚਲਾਉਣੀ ਆ ਜਾਂ ਹੋਰ ਕਰਨਾ, ਉਹਨਾਂ ਨੂੰ ਵੀ ਬਿਮਾਰੀਆਂ ਲੱਗਣ ਦਾ ਖਤਰਾ ਹੈ ਜੀ, ਕਿਉਂਕਿ ਧੂੜ ਇੰਨੀ ਉੱਡਦੀ ਆ, ਹਲਦੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana tv ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕਿਸਾਨੀ ਨੂੰ ਇੱਕ ਸਾਈਡ ਤੇ ਹੜ੍ਹਾਂ ਨੇ ਮਾਰ ਲਿਆ, ਦੂਜੀ ਸਾਈਡ ਤੇ ਕਰੋਨਾ ਦੀ ਤਰ੍ਹਾਂ ਇੱਕ ਵਾਇਰਸ ਆਇਆ ਜਿਸ ਨੂੰ ਚੈਨੀ ਵਾਇਰਸ ਕਿਹਾ ਜਾਂਦਾ। ਝੋਨਾ ਬੌਣਾ ਰਹਿ ਗਿਆ, ਉਸ ਨੇ ਵੀ ਕਿਸਾਨਾਂ ਦਾ ਲੱਕ ਆ ਜਿਹੜਾ ਤੋੜ ਦਿੱਤਾ। ਅਜਿਹੇ ਵਾਇਰਸ ਕਿੱਥੋਂ ਆਉਂਦੇ ਨੇ, ਕਿੱਦਾਂ ਦੇ ਕਿਸਾਨਾਂ ਦੇ ਹਾਲਾਤ ਨੇ, ਗੱਲਬਾਤ ਕਰਾਂਗੇ। ਕਿਸਾਨ ਨੇ ਸਾਡੇ ਨਾਲ। ਹਾਂਜੀ, ਕੀ ਨਾਮ ਹੈ ਜੀ?
ਵੀਰ ਜੀ ਜਸਪ੍ਰੀਤ ਸਿੰਘ ਹੈ ਜੀ।
ਜਸਪ੍ਰੀਤ ਸਿੰਘ ਜੀ, ਕਿੱਦਾਂ ਦੇ ਹਾਲਾਤ ਨੇ? ਉਸ ਸਾਈਡ ਤਾਂ ਕਹਿੰਦੇ ਜੀ ਮਾਝੇ ਵਾਲੀ ਸਾਈਡ ਜਿਹੜਾ ਹੜ੍ਹ ਆ ਗਏ, ਹੜ੍ਹਾਂ ਨੇ ਹਾਲਾਤ ਬਦ ਤੋਂ ਬੱਤਰ ਕਰਤੇ, ਪਰ ਇੱਥੇ ਆ ਕੇ ਦੇਖਿਆ ਹੜ੍ਹਾਂ ਤੋਂ ਬਗੈਰ ਇਹ ਕਿਸਾਨ ਨੇ ਜੀ ਜਿਹੜੇ ਉਹ ਮੁਰਝਾਏ ਪਏ ਨੇ, ਉਹਨਾਂ ਦੇ ਝੋਨੇ ਵੀ ਮੁਰਝਾਏ ਪਏ ਨੇ।
ਬਿਲਕੁਲ ਵੀਰ ਜੀ, ਇਹ ਜਿਹੜਾ 131 ਦਾ ਬੀਜ ਸੀ, ਇਹ ਤਕਰੀਬਨ ਸਾਡੇ ਕੋਈ ਜ਼ਿਆਦਾ ਬੜਾ ਜ਼ਿਮੀਂਦਾਰ ਨਹੀਂ ਹੈਗਾ, ਛੋਟੇ ਥੋੜ੍ਹੀ ਥੋੜ੍ਹੀ ਜ਼ਮੀਨਾਂ ਵਾਲੇ ਨੇ, ਨਾਲ ਠੇਕੇ ਤੇ ਲੈ ਕੇ ਖੇਤੀ ਕਰਦੇ ਨੇ। ਆਰ ਐਤਕੀ ਬੌਨੇ ਬੂਝੇ ਨੇ ਇੰਨਾ ਨੁਕਸਾਨ ਕਰਿਆ ਜੀ, ਕੋਈ ਯੂਨੀਵਰਸਿਟੀ ਦਾ ਕੋਈ ਹੱਲ ਨਹੀਂ। ਉਹ ਡਾਕਟਰ ਨੇ ਜਿਹੜੇ ਜਿਨ੍ਹਾਂ ਮੋਟੀਆਂ ਤਨਖਾਹਾਂ ਲੈਂਦੇ ਨੇ, ਉਹਨਾਂ ਤੋਂ ਵੀ ਇਹ ਸਰਚ ਨਹੀਂ ਕਰਿਆ ਜਾ ਰਿਹਾ ਵੀ ਇਹਦਾ ਕੀ ਹੱਲ ਹੈ। ਦਵਾਈਆਂ ਵਾਲੇ ਨੇ, ਉਹ ਆਪਦੇ ਪੈਸੇ ਬਣਾਈ ਜਾਂਦੇ ਨੇ, ਉਹ ਚੱਕ ਚੱਕ ਤੇਲੇ ਦੀਆਂ ਦਵਾਈਆਂ ਦੇਈ ਜਾਂਦੇ ਨੇ। ਪਹਿਲਾਂ ਪੌਦ ਜਦੋਂ ਬੀਜੀ ਸੀ, ਉਹ 'ਤੇ ਵੀ ਸਪਰੇਅ ਕਰੀ, ਮਤਲਬ ਇਹਦਾ ਕੋਈ ਹੱਲ ਨਹੀਂ ਜੀ ਨਿਕਲਿਆ।
ਕੋਈ ਇਹਦੇ ਤੇ
ਬਈ ਦਾਅਵੇ ਤਾਂ ਕੀਤੇ ਜਾਂਦੇ ਨੇ ਦੇਸ਼ ਨੂੰ ਖੁਸ਼ਹਾਲ ਕਰਨ ਦੇ, ਤਰੱਕੀ ਦੀ ਸਾਈਡ ਤੇ ਲਿਜਾਣ ਦੇ। ਝੋਨੇ ਨੂੰ ਬਿਮਾਰੀ ਬਾਈ ਇਹ ਪਹਿਲਾਂ ਵੀ ਆਈ ਤੀ, ਉਦੋਂ ਨਹੀਂ ਹੱਲ ਹੋਇਆ, ਐਤਕੀ ਫੇਰ, ਐਤਕੀ ਤਾਂ ਇਹਨੇ ਲੱਕ ਕੇ ਤੋੜਤਾ ਲੋਕਾਂ ਦਾ।
ਬਿਲਕੁਲ ਵੀਰ ਜੀ, ਖਤਮ ਹੋ ਗਏ ਖੇਤ, ਸਿਰਫ ਇੱਕ ਖਾਲੀ ਖੇਤ ਪਿਆ ਹੁਣ, ਇਹਦੇ 'ਚ ਕੁਛ ਨਹੀਂ ਹੈਗਾ। ਉਹ ਜਿਹੜੇ ਵਾਅਦੇ ਨੇ ਉਹ ਬਸ ਦਫ਼ਤਰਾਂ 'ਚ ਬਹਿ ਕੇ ਉੱਥੇ ਹੀ ਕਰੇ ਜਾਂਦੇ ਨੇ।
ਮੁਆਵਜ਼ੇ ਦੀ ਕੋਈ ਉਮੀਦ ਹੈ? ਕਿਹਾ ਤਾਂ ਜਾ ਰਿਹਾ ਸੀ, ਹੁਣ ਵੀ ਕਿਹਾ ਜਾ ਰਿਹਾ ਹੈ ਕਿ ਅਸੀਂ ਮੁਆਵਜ਼ਾ ਦਵਾਂਗੇ, ਹੜ੍ਹਾਂ ਵਾਲੀ ਸਾਈਡ ਐਲਾਨ ਵੀ ਕਰਤਾ ਕਿ ਇੰਨਾ ਇੰਨਾ ਮੁਆਵਜ਼ਾ, ਪਰ ਇੱਧਰ ਧਿਆਨ ਨਹੀਂ ਬਾਈ। ਬੌਣਾ ਵਾਇਰਸ ਆ ਗਿਆ, ਉੱਲੀ ਹਲਦੀ ਰੋਗ ਪੈ ਗਿਆ, ਬਹੁਤ ਹਾਲਾਤ ਖਰਾਬ ਨੇ। ਕੋਈ ਉਮੀਦ?
ਬਿਲਕੁਲ ਵੀਰ ਜੀ, ਦੇਖੋ ਉਧਰ ਜਿੱਧਰ ਹੜ੍ਹਾਂ ਦੀ ਮਾਰ ਪਈ ਆ, ਉਧਰ ਵੀ ਸਾਡੇ ਭਾਈਚਾਰਾ ਕਿਸਾਨ ਭਾਈਚਾਰਾ ਹੀ ਆ, ਉਧਰ ਵੀ ਹਜੇ ਤੱਕ ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ।
ਐਲਾਨ ਹੋਏ,
ਸਿਰਫ ਐਲਾਨ ਐਲਾਨ ਹੋਏ ਨੇ, ਕੁਛ ਨਹੀਂ ਪਤਾ ਉਹਨਾਂ ਦੇ ਪੱਲੇ ਕੀ ਪੈਣਾ ਕੀ ਨਹੀਂ ਪੈਣਾ। ਔਰ ਸਾਡੇ ਕਿੰਨੀ ਇੱਧਰ ਜਿਹੜਾ ਨੁਕਸਾਨ ਹੋਇਆ, ਜੀਰੀ ਬੌਨੇ ਵਾਇਰਸ ਨਾਲ ਖਰਾਬ ਹੋਈ ਆ, ਇੱਧਰ ਦਾ ਕੋਈ ਅਧਿਕਾਰੀ ਆਪ ਪਹੁੰਚਿਆ ਤੱਕੇ ਨਹੀਂ ਜੀ।
ਪਹੁੰਚੇ ਨਹੀਂ ਜੀ ਕੋਈ?
ਬਿਲਕੁਲ ਕਿਸੇ ਨੇ ਸਾਰ ਨਹੀਂ ਜੀ ਲਈ।
ਨਹੀਂ, ਕੋਈ ਗਦੌਰੀ ਕਰਨਾ, ਸਰਕਾਰ ਕਹਿ ਰਹੀ ਹੈ ਕਿ ਗਦੌਰੀਆਂ ਕਰਕੇ ਜਲਦ ਤੋਂ ਜਲਦ ਮੁਆਵਜ਼ਾ ਮਿਲੂਗਾ, ਫਿਰ ਜੇ ਪਹੁੰਚੇ ਨਹੀਂ ਬਾਈ, ਪਹੁੰਚਣਗੇ ਕਾਹਦਾ? ਅਗਲੀਆਂ ਫਸਲਾਂ ਦੀ ਵੀ ਤਿਆਰੀ ਕਰਨੀ ਆ।
ਇਹ ਤਾਂ ਜੀ ਹੁਣ ਹਫ਼ਤੇ 10 ਦਿਨ ਚ ਫਸਲਾਂ ਲੋਕ ਕੱਟਣ ਨੂੰ ਤਿਆਰ ਨੇ। ਇਹ ਜੇ ਇਹਨੂੰ ਦਾਣਾ ਵੀ ਨਹੀਂ ਹੈਗਾ, ਵਢਾ ਕੇ ਖੇਤ ਤਾਂ ਸਾਫ਼ ਕਰਨਾ ਪਊਗਾ ਜੀ। ਡਾਕਟਰ ਬਲਬੀਰ ਦਾ ਇੱਕ ਦਿਨ ਬਿਆਨ ਆਇਆ ਸੀ ਜੀ, ਸਾਨੂੰ ਵੀ ਆਸ ਤੀ ਵੀ ਚਲੋ ਕੁਛ ਨਾ ਕੁਛ ਕਰੂਗੀ ਸਰਕਾਰ, ਪਰ ਕੋਈ ਫਰਕ ਨਹੀਂ ਪਿਆ ਜੀ, ਕੋਈ ਅਧਿਕਾਰੀ ਨਹੀਂ ਸਾਡੇ ਤੱਕ ਪਹੁੰਚਿਆ, ਨਾ ਕੋਈ ਸਰਕਾਰ ਦਾ ਹੀ ਹਿੱਤ ਚ ਆ ਵੀ ਆ ਕੇ ਕਿਸਾਨਾਂ ਦੀ ਸਾਰ ਲਈ ਜਾਵੇ। ਬਿਲਕੁਲ ਕਿਸੇ ਨੇ ਧਿਆਨ ਨਹੀਂ ਦਿੱਤਾ ਜੀ।
ਸੋ ਹੋਰ ਵੀ ਕਿਸਾਨ ਨੇ। ਹਾਂਜੀ, ਕੀ ਨਾਮ ਹੈ ਜੀ?
ਨਿਰਭੈ ਸਿੰਘ ਜੀ।
ਨਿਰਭੈ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਕਿਸਾਨੀ ਦੇ ਹਾਲਾਤ ਕੀ ਨੇ?
ਇਹ ਤਾਂ ਬਹੁਤ ਬੁਰਾ ਹਾਲ ਹੈ ਜੀ, ਇਹ ਤਾਂ ਜਮਾਂ ਹੀ ਗਲ ਗਏ ਜੀ, ਜ਼ਿਮੀਂਦਾਰ ਖਤਮ ਹੋ ਗਿਆ ਜੀ। ਬਿਲਕੁਲ ਕਿਤੇ ਵੀ ਕੋਈ ਹੱਤਾ ਕਿਤੇ ਜੜੀ ਰਹੀ ਜੀ, ਕਿਤੇ ਨਹੀਂ, ਸਾਰੇ ਇਹ ਹਾਲ ਹੈ ਜੀ।
ਲੱਗਦਾ ਇਹ ਸਰਕਾਰ ਕੋਈ ਬਾਂਹ ਫੜੂਗੀ?
ਨਾ ਜੀ, ਕੁਛ ਨਹੀਂ, ਉਮੀਦ ਨਹੀਂ ਹੈਗੀ ਜੀ। ਗੱਲਾਂ ਕਰੀਆਂ ਨੇ, ਦੱਸੀਆਂ ਨੇ ਦਫ਼ਤਰਾਂ ਦੇ ਬੈਠੇ, ਪਰ ਕਰਦੇ ਕੁਰਦੇ ਕੁਛ ਨਹੀਂ ਹੈਗੇ ਜੀ।
ਸੋ ਕਿਸਾਨੀ ਦੇ ਹਾਲਾਤ ਬਦ ਤੋਂ ਬੱਤਰ ਨੇ, ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਜੇ ਕਿਸੇ ਨੂੰ ਦਿਲ 'ਚ ਦਰਦ ਜਾਗੇ ਤਾਂ ਉਹ ਇਹਨਾਂ ਦੀ ਸਾਰ ਲੈਣ ਤਾਂ ਆ ਸਕਦਾ ਹੈ, ਮੁਆਵਜ਼ਾ ਜਦੋਂ ਮਿਲਣਾ ਮਿਲਣਾ। ਹੋਰ ਵੀ ਕਿਸਾਨ ਨੇ। ਹਾਂਜੀ, ਕੀ ਨਾਮ ਹੈ ਜੀ ਆਪਣਾ? ਨਾਮ ਕੀ ਹੈ ਜੀ?
ਕਰਨੈਲ ਹੈ ਜੀ।
ਕਰਨੈਲ ਜੀ, ਇਹ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
3 ਸਾਲ ਹੋ ਗਏ ਇਹੀ ਹੈ।
ਇਹੀ ਹਾਲ ਨੇ ਜੀ।
ਉਹ ਮਰ ਗਈ ਕਦੇ ਜੋ ਨਾਲ ਕਦੇ ਕਿਵੇਂ।
ਕਿਸ ਤਰ੍ਹਾਂ ਦੇਖਦੇ ਹੋ ਜੀ, ਬਦ ਤੋਂ ਬੱਤਰ ਹਾਲਾਤ ਨੇ, ਦਾਅਵੇ ਤਾਂ ਕੀਤੇ ਜਾਂਦੇ ਨੇ ਖੁਸ਼ਹਾਲ ਕਰਨ ਦੇ ਦੇਸ਼ ਨੂੰ, ਪਰ ਜੋ ਹਾਲਾਤ ਦੇਖ ਰਹੇ ਹਾਂ ਇਹਦੇ ਨਾਲ ਤਾਂ ਦੇਸ਼ ਦਾ ਲੱਕ ਟੁੱਟ ਜਾਣਾ ਜੀ।
ਦੇਖੋ ਟਿਵਾਣਾ ਸਾਹਿਬ, ਉਮੀਦ ਦੇ ਨਾਲ ਜ਼ਿੰਦਗੀ ਬੰਦਾ ਜਿਉਂਦਾ, ਸਾਨੂੰ ਉਮੀਦ ਤਾਂ ਰੱਖਣੀ ਚਾਹੀਦੀ ਹੈ। ਉਮੀਦ ਕਰਦੇ ਹਾਂ ਅਸੀਂ ਸਰਕਾਰ ਤੋਂ, ਆਸ ਕਰਦੇ ਹਾਂ, ਔਰ ਸਾਡਾ ਹੱਕ ਵੀ ਬਣਦਾ, ਅਸੀਂ ਦੇਸ਼ ਦੇ ਵਾਸੀ ਹਾਂ ਜੀ। ਹੈ ਜੀ, ਸਾਡੀਆਂ ਚੁਣੀਆਂ ਹੋਈਆਂ ਸਰਕਾਰਾਂ ਨੇ, ਸਾਡਾ ਹੱਕ ਬਣਦਾ ਵੀ ਸਾਡੇ ਨਾਲ ਖੜਨ, ਸਾਨੂੰ ਕੁਛ ਨਾ ਕੁਛ ਤਾਂ ਮੁਆਵਜ਼ਾ ਦੇਣ ਜੀ।
ਤੇ ਇੱਕ ਬੇਨਤੀ ਮੇਰੀ ਹੈ ਵੀ ਜੇ ਕਿਸੇ ਕੋਈ ਅਧਿਕਾਰੀ ਨੂੰ ਭੇਜਦਾ, ਦੇਖੋ ਉਹਦੇ ਵਿੱਚ ਜਿਹੜੀ ਵੋਟਾਂ ਦੀ ਰਾਜਨੀਤੀ ਆ ਉਹ ਨਾ ਖੇਡੀ ਜਾਵੇ। ਜਿਹਦਾ ਬਣਦਾ ਨੁਕਸਾਨ ਆ, ਮੈਂ ਕਹਿੰਦਾ ਚਾਹੇ ਕੋਈ ਵਿਰੋਧੀ ਹੈ, ਚਾਹੇ ਕੋਈ ਸਰਕਾਰ ਦੇ ਨਾਲ ਅਟੈਚ ਹੈ, ਚਾਹੇ ਕੋਈ ਦੂਜੀਆਂ ਪਾਰਟੀਆਂ ਨਾਲ ਅਟੈਚ ਹੈ, ਸਾਰਿਆਂ ਨੂੰ ਬਣਦਾ ਹੱਕ ਮਿਲਣਾ ਚਾਹੀਦਾ। ਕਿਤੇ ਦਫ਼ਤਰ 'ਚ ਬੈਠ ਕੇ ਗਰਦੌਰੀ ਨਾ ਕਰ ਜਾਣ, ਕੱਲੇ ਕੱਲੇ ਖੇਤ 'ਚ ਜਾ ਕੇ ਦੇਖਣ। ਜੇ ਮੇਰਾ ਨੁਕਸਾਨ ਆ ਮੈਨੂੰ ਦੇ ਦੇਣ, ਜੇ ਮੇਰਾ ਨਹੀਂ ਨੁਕਸਾਨ ਆ ਤਾਂ ਨਾ ਦੇਣ ਜੀ। ਹਾਂ ਦੇਖੋ, ਹਰ ਇੱਕ ਕਿਸਾਨ ਇਹੀ ਚਾਹੁੰਦਾ ਵੀ ਜਿਹਦਾ ਕੋਈ ਨੁਕਸਾਨ ਹੋਇਆ ਹੈ ਉਹਨੂੰ ਜ਼ਰੂਰ ਉਹਦਾ ਬਣਦਾ ਹੱਕ ਮਿਲਣਾ ਚਾਹੀਦਾ, ਨਾ ਕਿ ਜਿਹਦਾ ਨੁਕਸਾਨ ਹੋਇਆ ਨਹੀਂ ਉਹ ਬੈਠਾ ਲੈ ਜਾਵੇ। ਇੱਕ ਬਾਕੀ ਇਹ ਹੈ ਜੀ, ਸਾਡੇ ਲੋਕਾਂ ਦੀ ਜ਼ਮੀਰ ਵੀ ਕੰਮ ਕਰਨੀ ਚਾਹੀਦੀ ਹੈ ਪਿੱਛੇ ਨਾ ਜੀ ਕਣਕਾਂ 'ਚ ਲੋਕ ਕਹਿੰਦੇ ਸਾਡੇ ਜਿੱਥੇ ਅੱਗ ਲੱਗ ਗਈ ਸੀ, ਕਹਿੰਦੇ ਵੀ ਤੁਸੀਂ ਲਿਖਾ ਦਿਓ ਵੀ ਤੁਹਾਡੀ ਕਣਕ ਮਰ ਗਈ।
ਜੀ।
ਮੈਂ ਕਿਹਾ ਵੀ ਆਪਣੀ ਜ਼ਮੀਰ ਨਹੀਂ ਕੰਮ ਕਰਦੀ, ਆਪਣੀ ਕਣਕ ਜਦ ਮੱਚੀ ਉਹਨੇ ਆਪਾਂ ਕਿਉਂ ਲਿਖਾਈਏ?
ਤੁਹਾਡੇ ਪਿੰਡਾਂ
ਮੈਂ ਇੰਟਰਵਿਊ ਵੀ ਦਿੱਤੀ ਸੀ ਤੁਹਾਨੂੰ ਵੀ ਇਸ ਕਰਕੇ ਜਿਹੜਾ ਮੇਰੀ ਹੁਣ 6 ਕਿੱਲੇ ਜੀਰੀ ਠੀਕ ਹੈ ਜੀ, ਐਵੇਂ ਕਹੀਏ ਤੇ 6 ਮੇਰੇ ਖਰਾਬ ਨੇ ਮੈਨੂੰ, ਪਰ ਮੈਂ ਕਹਿੰਦਾ ਵੀ ਮੈਨੂੰ 6 ਦਾ ਹੀ ਮਿਲ ਜਾਵੇ, ਮੈਨੂੰ 6.5 ਦਾ ਵੀ ਨਾ ਮਿਲੇ, ਬਣਦਾ ਹੱਕ ਮਿਲ ਜਾਵੇ ਜੀ। ਉਹੀ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ, ਜੇ ਸਾਡੀ ਬਾਂਹ ਫੜਦੇ ਨੇ ਸਰਕਾਰ, ਅਸੀਂ ਉਹਦਾ ਦਿਲੋਂ ਧੰਨਵਾਦ ਕਰਦੇ ਹਾਂ। MLA ਸਾਹਿਬ ਨੂੰ ਵੀ ਬੇਨਤੀ ਕਰਾਂਗੇ, ਹੋਰ ਵੀ ਉੱਚ ਅਧਿਕਾਰੀਆਂ ਨੂੰ ਬੇਨਤੀ ਕਰਾਂਗੇ।
ਕਿੰਨਾ ਕੁ ਰਕਬਾ ਹੋਊਗਾ ਜੀ ਆਪਣੇ ਪਿੰਡ 'ਚ ਜਿਹੜਾ ਬੌਣੇ ਵਾਇਰਸ ਦੀ ਜਾਂ ਹਲਦੀ ਰੋਗ ਦੀ ਮਾਰ ਥੱਲੇ ਆ?
ਦੇਖੋ ਜੀ, ਜਿਹੜਾ ਰੋਗ ਹੈ ਉਹ ਤਾਂ ਤਕਰੀਬਨ ਜੇ ਕਿਸੇ ਦੇ 10 ਕਿੱਲੇ ਨੇ ਉਹਦੇ ਚੋਂ ਕਿਸੇ ਦੇ 4, ਕਿਸੇ ਦੇ 3, ਇਹ 'ਚ ਇਹ ਸੇਕ ਤੋਂ ਬਚਿਆ ਕੋਈ ਵੀ ਨਹੀਂ। ਜੇ ਕੋਈ ਕਹੇ ਨਾ ਵੀ ਮੈਂ 100% ਬਚ ਗਿਆ, ਕੋਈ ਨਹੀਂ ਬਚਿਆ। ਕੁਛ ਨਾ ਕੁਛ ਹਰ ਇੱਕ ਕਿਸਾਨ ਦੀ ਖਰਾਬ ਹੈ ਜੀ।
ਜਿਹਦੀ ਖੜੀ ਫਸਲ ਦਿਖਦੀ ਹੈ ਜੀ, ਉਹਦੀ ਫਿਰ ਮੰਡੀਆਂ 'ਚ ਵੀ ਨਹੀਂ ਵਿਕਣੀ, ਹਲਦੀ ਰੋਗ ਇੰਨਾ ਹੀ ਉਹਨੇ ਸੈਲਰਾਂ।
ਚਿੰਤਾ ਹੀ ਸਾਨੂੰ ਇਹੀ ਹੈ ਵੀ ਅਸੀਂ ਉਹਨੂੰ ਜੀਰੀ ਨੂੰ ਲੈ ਕੇ ਕਿੱਥੇ ਜਾਵਾਂਗੇ ਜੀ। ਮੈਨੂੰ ਲੱਗਦਾ ਵੀ ਸਾਤੋਂ ਫੀਡ ਫੈਕਟਰੀ ਵਾਲਿਆਂ ਨੇ ਵੀ ਜੀਰੀ ਨਹੀਂ ਲੈਣੀ। ਸਰਕਾਰ ਤਾਂ ਪਹਿਲਾਂ ਹੀ ਇੰਨੀਆਂ ਕੋਈ ਡਿਸਕਲਰ ਦੀ, ਕੋਈ ਕਿਸੇ ਦੀ ਇੰਨੀਆਂ ਮਤਲਬ ਕੰਡੀਸ਼ਨਾਂ ਰੱਖਦੇ ਨੇ, ਉਹ ਕਿਵੇਂ ਪਾਸ ਕਰਾਂਗੇ ਅਸੀਂ? ਉਹ ਚੋਂ ਮੁਸ਼ਕਲ ਹੈ ਜੀ ਪਾਸ ਹੋਣਾ ਸਾਡਾ, ਕਿਉਂਕਿ ਅਸੀਂ ਖੁਦ ਮੰਨਦੇ ਹਾਂ ਵੀ ਸਾਡੀ ਇੰਨੀ ਜੀਰੀ ਖਰਾਬ ਨੂੰ ਲਊਗਾ ਕੌਣ।
ਇਹ ਤਾਂ ਵੱਢਣ ਵਾਲੇ ਜਿਹੜੇ ਡਰਾਈਵਰਾਂ ਨੇ ਮਸ਼ੀਨ ਚਲਾਉਣੀ ਆ ਜਾਂ ਹੋਰ ਕਰਨਾ, ਉਹਨਾਂ ਨੂੰ ਵੀ ਬਿਮਾਰੀਆਂ ਲੱਗਣ ਦਾ ਖਤਰਾ ਹੈ ਜੀ, ਕਿਉਂਕਿ ਧੂੜ ਇੰਨੀ ਉੱਡਦੀ ਹੈ ਹਲਦੀ ਹੈ।
ਮੈਂ ਕਹਿੰਦਾ ਜੀ ਤੁਸੀਂ ਚਲੋ ਖੇਤ, ਤੁਸੀਂ ਮਾੜਾ ਜਿਹਾ ਡੰਡੇ ਨਾਲ ਹਿਲਾਓਗੇ, ਤੁਸੀਂ ਉੱਥੇ ਖੜ ਨਹੀਂ ਪਾਓਗੇ, ਬਦਬੂ ਮਾਰਦੀ ਹੈ ਜੀ ਜੀਰੀਆਂ ਚੋਂ।
ਮੈਂ ਦੇਖਿਆ ਜੀ, ਕਿਉਂਕਿ ਮੈਂ ਇੱਕ ਦਿਨ ਸਪਰੇਅ ਕਰਨ ਲੱਗ ਗਿਆ ਸੀ, ਵਿੱਚ ਦੀ ਲੰਘਿਆ ਨਹੀਂ ਜਾ ਰਿਹਾ, ਦਮਾ ਦੀ ਤਰ੍ਹਾਂ ਹੋ ਰਿਹਾ, ਉਹ ਚੜ ਰਹੀ ਹੈ ਜੀ ਬਹੁਤ ਜ਼ਿਆਦਾ, ਸਪਰੇਅ ਨਾਲੇ ਉੱਡ ਰਹੀ ਸੀ।
ਦੇਖੋ ਜੀ, ਮੈਂ ਆਪਣੇ 6 ਕਿੱਲੇ ਇਹ ਜੀਰੀ ਦੇ ਵਾਹੁਣ ਲੱਗਿਆ ਸੀ। ਚਲੋ ਕੋਈ ਭਾਈਚਾਰੇ ਆ ਕੇ ਕਹਿੰਦੇ ਵੀ ਕੋਈ ਨਹੀਂ ਜੀ, ਤੇਰੇ ਕੁਛ ਨਾ ਕੁਛ ਖਰਚਾ ਪੱਲੇ ਪੈ ਜੂ, ਮੈਂ ਆਸ ਨਾਲ ਉਹਨੂੰ ਰੱਖੀ ਬੈਠਾ। ਪਰ ਹੁਣ ਮੈਨੂੰ ਚਿੰਤਾ ਇਹੀ ਆ ਵੀ ਮੈਂ ਇਹਨੂੰ ਵੱਢ ਕੇ ਕਰੂੰ ਕੀ, ਮੈਂ ਕਿੱਥੇ ਸਿੱਟੂੰ, ਕੌਣ ਇਹਨੂੰ ਵੱਢੂਗਾ? ਮੈਂ ਖੁਦ 10 ਮਿੰਟ ਨਹੀਂ ਬੈਠ ਸਕਦਾ ਜੀ, ਇੰਨੀ ਬਦਬੂ ਮਾਰਦੀ ਆ। ਮੈਂ ਮੋਟਰ ਤੇ ਜਦੋਂ ਜਾਂਦਾ ਮੇਰੇ ਬਦਬੂ ਮਾਰਦੀ ਆ ਖੇਤ 'ਚ।
ਇਹ ਕਾਰਨ ਕੀ ਮੰਨਦੇ ਹੋ ਜੀ ਇਸ ਬਾਰੇ, ਇੰਨੀ ਕਰੋਪੀ ਕਿੱਦਾਂ ਹੋ ਗਈ?
ਇਹ ਪਤਾ ਕੀ ਹੋਇਆ ਜੀ, ਇਹ ਬੇਮੌਸਮੀ ਬਾਰਿਸ਼ ਦਾ ਜਿਹੜਾ ਉਹ ਵੀ ਨੁਕਸਾਨ ਹੋਇਆ ਬੇਮੌਸਮੀ ਬਾਰਿਸ਼ ਦਾ। ਜਦੋਂ ਮਤਲਬ ਝੋਨਾ ਨਿਸਰਦਾ ਸੀ ਉਦੋਂ ਬਾਰਿਸ਼ ਪਈ ਗਈ, ਕਿ ਕੁਛ ਦਵਾਈਆਂ ਦਾ ਵੀ ਹੋ ਜਾਂਦਾ ਜੀ, ਦਵਾਈਆਂ ਸਹੀ ਜੇ ਪ੍ਰੋਪਰ ਚੰਗੀਆਂ ਦਵਾਈਆਂ ਨਾ ਮਿਲਣ, ਉਹਦਾ ਵੀ ਲਾਸ ਹੋ ਜਾਂਦਾ ਜ਼ਿਮੀਂਦਾਰ।
ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਜੀ ਸੋਸ਼ਲ ਮੀਡੀਆ ਤੇ ਕਿ ਸਰਕਾਰਾਂ ਕਿਸਾਨੀ ਦਾ ਲੱਕ ਤੋੜਨ ਵਾਸਤੇ ਚਾਈਨੀਜ਼ ਵਾਇਰਸ ਵੀ ਸਰਕਾਰਾਂ ਵੱਲੋਂ ਇਹ ਤਿਆਰ ਕੀਤਾ ਗਿਆ, ਕੁਝ ਵੀ ਕਰ ਸਕਦੀਆਂ ਨੇ, ਬੀਆਂ ਦੇ ਵਿੱਚ ਕੋਈ ਮਿਲਾਵਟ ਆ ਜਾਂ ਫਿਰ ਕੋਈ ਇਦਾਂ ਦੀ ਸਾਜ਼ਿਸ਼ ਹੈ ਜਿਹੜਾ ਇਹ ਕਿਸਾਨੀ ਨੂੰ ਖਤਮ ਕਰਕੇ ਜ਼ਮੀਨਾਂ ਖੋਹਣ ਵਾਸਤੇ ਇਹ ਤਿਆਰੀਆਂ ਨੇ। ਇਹਨੂੰ ਕਿਵੇਂ ਦੇਖਦੇ ਹੋ? ਸੋਸ਼ਲ ਮੀਡੀਆ ਤੇ ਚੱਲ ਰਿਹਾ।
ਜੇ ਮੇਰੇ ਦੇਸ਼ ਦੇ ਵਿੱਚ ਬੇਈਮਾਨੀ ਨਾ ਹੋਵੇ ਟਿਵਾਣਾ ਸਾਹਿਬ, ਮੇਰਾ ਦੇਸ਼ ਅੱਜ ਵੀ ਸੋਨੇ ਦੀ ਚਿੜੀ ਹੈ। ਪਰ ਅਸੀਂ ਬੇਈਮਾਨੀ ਨੇ ਮਾਰ ਲਏ। ਕੈਨੇਡਾ, ਅਮਰੀਕਾ, ਆਸਟ੍ਰੇਲੀਆ ਸਾਡੇ ਮੁਲਕ ਦਾ ਪੈਰਾਂ ਦਾ ਧੋਣ ਵੀ ਨਹੀਂ ਜੇ ਸਾਡੇ 'ਚ ਬੇਈਮਾਨੀ ਨਾ ਹੋਵੇ। ਮੈਂ ਕਹਿੰਦਾ ਵੀ ਸਾਡੀਆਂ ਸਰਕਾਰਾਂ ਵੀ ਇੰਨੀਆਂ ਬੇਈਮਾਨ ਨੇ। ਜੇ ਇਹ ਡੁਪਲੀਕੇਟ ਵਾਇਰਸ ਕਹਿੰਦੇ ਨੇ ਵੀ ਪਵਾ ਸਕਦੇ ਨੇ, ਤਾਂ ਇਹ ਚਾਈਨੀ ਵਾਇਰਸ ਤਾਂ ਕੋਈ ਵੱਡੀ ਗੱਲ ਨਹੀਂ ਜੀ, ਵਾਇਰਸ ਵੀ ਲਿਆ ਸਕਦੇ ਨੇ। ਕਿਉਂਕਿ ਵੱਡੇ ਘਰਾਣਿਆਂ ਨਾਲ ਜਦੋਂ ਸਰਕਾਰ ਮਿਲ ਜਾਂਦੀ ਆ ਜੀ, ਫਿਰ ਗਰੀਬ ਨੂੰ ਤਾਂ ਕੀੜੀ ਮਕੌੜੀ ਸਮਝਦੇ ਨੇ, ਫਿਰ ਜ਼ਿਮੀਂਦਾਰਾਂ ਨੂੰ ਤਾਂ ਹੁਣ ਕੀੜੇ ਮਕੌੜੇ ਸਮਝਦੇ ਨੇ ਜੀ। ਪਰ ਐਂ ਦੇਖ ਲਓ ਜੀ ਵੀ ਇਹ ਜਿਹੜਾ ਜ਼ਿਮੀਂਦਾਰ ਆ ਨਾ, ਜੇ ਬਿਨਾਂ ਬਾਣੇ ਤੋਂ ਸਾਧ ਹੈ, ਇੱਕ ਤਾਂ ਬਾਣਾ ਪਾ ਕੇ ਸਾਧ ਬਣਦੇ ਨੇ, ਇਹ ਬਿਨਾਂ ਬਾਣੇ ਤੋਂ ਸਾਧ ਹੈ। ਸਾਧਾਂ ਦੇ ਨਾਲ ਧਰੋਹ ਕਮਾਉਣਾ ਸਰਕਾਰ ਦੇ ਹੱਕ 'ਚ ਨਹੀਂ ਜਾਊਗਾ, ਸਰਕਾਰ ਨੂੰ ਪਛਤਾਉਣਾ ਪੈਣਾ ਇੱਕ ਦਿਨ। ਇਹ ਠੱਗੀ ਆ ਸਰਕਾਰਾਂ ਦੀ ਜ਼ਿਮੀਂਦਾਰਾਂ ਨਾਲ। ਠੱਗੀ ਮਾਰਨ ਵਾਲਾ ਬੰਦਾ ਕਦੇ ਪਾਸ ਨਹੀਂ ਹੋਊਗਾ ਜੀ।
ਜੇ ਕਿਸਾਨਾਂ ਦੇ ਹੱਕ 'ਚ ਹੁੰਦੇ ਜੀ, ਹੁਣ ਨੂੰ ਅਫਸਰ ਖੱਤਿਆਂ 'ਚ ਫਿਰਦੇ ਹੁੰਦੇ, ਗਦੌਰੀਆਂ ਹੁੰਦੀਆਂ, ਜੋ ਬਣਦਾ ਹੱਕ ਆ ਉਹ ਮਿਲਦਾ, ਹੁਣ ਨੂੰ ਅਫਸਰ ਆ ਜਾਂਦੇ ਜੀ। ਜੇ ਇਹ ਕਿਸਾਨਾਂ ਦੇ ਵਿਰੋਧੀ ਨੇ ਤਾਂ ਹੀ ਤਾਂ ਕੋਈ ਪਹੁੰਚ ਨਹੀਂ ਰਿਹਾ।
ਮੈਂ ਕਹਿੰਦਾ ਜੀ ਦੇਖੋ, ਇਹ ਹੁਣ ਕਹਿੰਦੇ ਨੇ ਵੀ ਕੋਈ ਵੀ ਪਾਰਟੀ ਆ ਜੇ ਵੀ ਅਸੀਂ ਤਾਂ ਜੀ ਸੇਵਾ ਕਰਨ ਆਏ ਆ। ਇਹਨਾਂ ਨੂੰ 6 ਮਹੀਨੇ ਦੇ ਵਿੱਚ ਐਡੀਆਂ ਐਡੀਆਂ ਡਿਫੈਂਡਰ ਕੀ ਵੱਡੀਆਂ ਵੱਡੀਆਂ ਗੱਡੀਆਂ 'ਚ ਬਹਿ ਜਾਂਦੇ ਨੇ, ਸਾਨੂੰ ਕਿਉਂ ਨਹੀਂ ਜੁੜਦੀਆਂ? ਸਾਡੇ ਬਾਪ ਦਾਦੇ ਮਰ ਗਏ ਇੱਥੇ ਹਲ ਵਾਹੁੰਦੇ, ਅਸੀਂ ਮਰ ਗਏ ਦਿਨ ਰਾਤ ਕਮਾਈ ਕਰਦੇ ਹਾਂ। 60 ਸਾਲ ਦੀ ਉਮਰ ਤੋਂ ਬਾਅਦ ਜਿਹੜਾ ਸਰਕਾਰੀ ਮੁਲਾਜ਼ਮ ਆ ਰਿਟਾਇਰਮੈਂਟ ਲੈ ਲੈਂਦਾ, ਸਾਡੀ ਕੋਈ ਰਿਟਾਇਰਮੈਂਟ ਹੀ ਨਹੀਂ ਜੀ।
ਸਾਤੋਂ ਤਾਂ ਸਰਵਿਸ ਨਹੀਂ ਹੁੰਦੀ ਜੀ ਜਿਹੜੀ ਸਾਡੇ ਕੋਲ ਹੈਗੀ।
ਸਾਤੋਂ ਸਾਡੀਆਂ ਗੱਡੀਆਂ ਦੀ ਸਰਵਿਸ ਨਹੀਂ ਹੁੰਦੀ ਜੀ, ਤੇਲ ਨਹੀਂ ਪਵਾਇਆ ਜਾਂਦਾ। ਠੀਕ ਹੈ ਨਾ ਜੀ, ਤਾਂ ਹੀ ਤਾਂ ਜੱਟ ਪਿੱਛੇ ਚਲਿਆ ਗਿਆ ਜੀ। ਮਿਹਨਤ ਮਜ਼ਦੂਰੀ ਕਰਨ ਵਾਲਾ ਪਿੱਛੇ ਹੈ ਤੇ ਜਿਹਨੇ 2 ਨੰਬਰ ਦੀ ਕਮਾਈ ਕਰਨੀ ਆ ਉਹ ਅੱਗੇ ਹੈ। ਆ ਹੁਣੇ ਦੇਖ ਲਓ ਜੀ, ਇਹ ਕਿੰਨੇ ਇਹਨਾਂ ਚੋਂ ਕਹਿੰਦੇ ਨੇ, ਮੈਂ ਤਾਂ ਪਤਾ ਨਹੀਂ ਵੀ ਜਿਹੜੇ ਨਵੇਂ ਬਣੇ ਨੇ, ਕਹਿੰਦੇ ਸਭ ਨੇ ਕੋਈ ਕਿੱਲੇ 'ਚ ਕੋਠੀ ਪਾ ਰਿਹਾ, ਕੋਈ 2 ਕਿੱਲਿਆਂ 'ਚ ਪਾ ਰਿਹਾ। ਸਾਡੀ ਕੋਠੀ ਦੀਆਂ ਚੁਗਾਠਾਂ ਨੂੰ ਸਿਉਂਕ ਖਾ ਗਈ, ਸਾਤੋਂ ਉਹਦੀ ਰਿਪੇਅਰ ਨਹੀਂ ਹੁੰਦੀ।
ਸੋ ਵੱਡੇ ਸਵਾਲ ਨੇ।
ਇਹਦਾ ਮਤਲਬ ਸਾਡੀ ਮਿਹਨਤ ਦਾ ਮੁੱਲ ਪੈਂਦਾ ਨਹੀਂ।
ਸੋ ਵੱਡੇ ਸਵਾਲ ਨੇ। ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਵਿਧਾਨ ਸਭਾ ਹਲਕਾ ਨਾਭਾ ਦਾ ਪਿੰਡ ਆ ਮੰਗੇਵਾਲ। ਇਹ ਇਕੱਲੇ ਮੰਗੇਵਾਲ ਦੇ ਵਿੱਚ ਨਹੀਂ, ਇਸੇ ਤਰ੍ਹਾਂ ਦਾ ਲੱਖਾਂ ਏਕੜ ਰਕਬਾ ਹੈ ਜਿਹੜਾ ਅਲੱਗ-ਅਲੱਗ ਪਿੰਡਾਂ ਦੇ ਵਿੱਚ ਖਰਾਬ ਹੋਇਆ ਹੈ। ਉਹ ਚਾਹੇ ਚਾਈਨੀਜ਼ ਵਾਇਰਸ ਹੈ, ਚਾਹੇ ਉਹ ਉੱਲੀ ਰੋਗ ਆ ਜਿਹਨੂੰ ਹਲਦੀ ਜਾਂ ਡੋਡੀ ਰੋਗ ਕਿਹਾ ਜਾਂਦਾ ਹੈ, ਉਹਦੇ ਕਾਰਨ। ਸੋ ਮੰਗ ਕੀਤੀ ਜਾ ਰਹੀ ਹੈ ਕਿ ਅਧਿਕਾਰੀ ਆ ਕੇ ਇਹਦੀ ਜਿਹੜੀ ਗਦੌਰੀ ਆ ਬਣਦੀ ਕਰਨ ਤੇ ਬਣਦਾ ਹੱਕ ਆ ਕਿਸਾਨਾਂ ਨੂੰ ਦਿੱਤਾ ਜਾਵੇ। ਫਿਲਹਾਲ ਕਦੋਂ ਗਦੌਰੀ ਹੁੰਦੀ ਆ, ਕਦੋਂ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਹੱਕ ਮਿਲਦਾ, ਇਹ ਤਾਂ ਸਮਾਂ ਦੱਸੂਗਾ। ਫਿਲਹਾਲ ਕਿਸਾਨ ਪਰੇਸ਼ਾਨ ਨੇ, ਖੇਤ ਖਾਲੀ ਕਰਕੇ ਅਗਲੀ ਫਸਲ ਦੀ ਵੀ ਤਿਆਰੀ ਕਰਨੀ ਆ। ਜੇ ਗਦੌਰੀਆਂ ਨਾ ਹੋਈਆਂ ਤਾਂ ਮੁਆਵਜ਼ਾ ਕੀ ਮਿਲਣਾ ਏ, ਤਾਂ ਉਹਦੇ ਬਾਰੇ ਸੋਚ ਰਹੇ ਨੇ। ਕਦੋਂ ਅਫਸਰ ਆਉਂਦੇ ਨੇ ਇਹ ਜ਼ਰੂਰ ਦੇਖਣਾ ਹੋਊਗਾ। ਫਿਲਹਾਲ ਤੁਸੀਂ ਬਣੇ ਰਹੋ Tiwana tv ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੂ।